ਸਤਿ ਸ਼੍ਰੀ ਅਕਾਲ ਦੋਸਤੋ। ਕੋਈ ਕਿਸੇ ਦਾ ਨਹੀਂ ਹੁੰਦਾ, ਇਹ ਸ਼ਬਦ ਸਿੱਧਾ ਦਿਲ ਨੂੰ ਲੱਗਦਾ ਹੈ। ਅਸਲ ਵਿੱਚ ਇਸ ਦਾ ਮਤਲਬ ਇਹ ਨਹੀਂ ਕਿ ਦੁਨੀਆ ਵਿੱਚ ਪਿਆਰ, ਰਿਸ਼ਤੇ ਜਾਂ ਸਾਥ ਨਹੀਂ ਹੁੰਦਾ। ਪਰ ਇਹ ਵੀ ਸੱਚ ਹੈ ਕਿ ਹਰ ਕੋਈ ਆਪਣੀ ਲੋੜ, ਆਪਣੇ ਫਾਇਦੇ ਅਤੇ ਆਪਣੇ ਸਮੇਂ ਤੱਕ ਹੀ ਤੁਹਾਡੇ ਨਾਲ ਹੁੰਦਾ ਹੈ। ਜਦੋਂ ਤੱਕ ਫਾਇਦਾ, ਸਮਾਂ ਜਾਂ ਮਤਲਬ ਹੁੰਦਾ ਹੈ, ਤਾਂ ਲੋਕ ਤੁਹਾਡੇ ਆਪਣੇ ਬਣ ਜਾਂਦੇ ਹਨ। ਪਰ ਜਦੋਂ ਦੁੱਖ, ਮੁਸ਼ਕਿਲ ਜਾਂ ਇਮਤਿਹਾਨ ਆ ਜਾਂਦਾ ਹੈ, ਤਾਂ ਅਕਸਰ ਇਨਸਾਨ ਇਕੱਲਾ ਰਹਿ ਜਾਂਦਾ ਹੈ। ਇਸ ਲਈ ਕਹਿੰਦੇ ਨੇ, ਉਮੀਦ ਸਿਰਫ਼ ਰੱਬ ਤੋਂ ਰੱਖੋ, ਲੋਕਾਂ ਤੋਂ ਨਹੀਂ। ਸਾਥ ਆਪਣੇ ਕਰਮਾਂ ਦਾ ਹੁੰਦਾ ਹੈ, ਰਿਸ਼ਤੇ ਸਮੇਂ ਦੇ ਹੁੰਦੇ ਹਨ। ਪਰ ਇੱਕ ਗੱਲ ਯਾਦ ਰੱਖੋ, ਜੇ ਕੋਈ ਕਿਸੇ ਦਾ ਨਹੀਂ ਹੁੰਦਾ, ਤਾਂ ਰੱਬ ਹਮੇਸ਼ਾ ਤੁਹਾਡੇ ਨਾਲ ਹੁੰਦਾ ਹੈ, ਤੁਹਾਡਾ ਆਪਣਾ ਹੁੰਦਾ ਹੈ। ਚੁੱਪਚਾਪ ਪਰ ਸੱਚੇ ਦਿਲ ਨਾਲ। ਕਹਿੰਦੇ ਨੇ ਕੋਈ ਕਿਸੇ ਦਾ ਨਹੀਂ ਹੁੰਦਾ, ਇਹ ਗੱਲ ਅਕਸਰ ਅਸੀਂ ਉਦੋਂ ਸਮਝਦੇ ਹਾਂ ਜਦੋਂ ਸਾਡੇ ਕੋਲ ਸਭ ਕੁਝ ਨਹੀਂ ਰਹਿੰਦਾ, ਨਾ ਪੈਸਾ, ਨਾ ਸਹਾਰਾ ਅਤੇ ਨਾ ਹੀ ਉਹ ਲੋਕ ਜੋ ਕਦੇ ਸਾਡੀ ਦੁਨੀਆ ਹੁੰਦੇ ਸਨ। ਅੱਜ ਦੀ ਕਹਾਣੀ ਇੱਕ ਐਸੇ ਇਨਸਾਨ ਦੀ ਜ਼ਿੰਦਗੀ ਦੀ ਕਹਾਣੀ ਹੈ ਜਿਸ ਨੇ ਸਭ ਲਈ ਜੀ ਕੇ ਦੇਖ ਲਿਆ।
ਪਰ ਅਖੀਰ ਵਿੱਚ ਸਿਰਫ਼ ਉਸ ਕੋਲ ਉਸਦੀ ਚੁੱਪ ਅਤੇ ਉਸਦਾ ਰੱਬ ਹੀ ਰਹਿ ਗਿਆ। ਇੱਕ ਪਿੰਡ ਵਿੱਚ ਅਮਰਜੀਤ ਸਿੰਘ ਨਾਂ ਦਾ ਇੱਕ ਆਦਮੀ ਰਹਿੰਦਾ ਸੀ। ਉਹ ਬਹੁਤ ਮਿਲਾਪੜੇ ਸੁਭਾਅ ਦਾ ਮਾਲਕ ਸੀ। ਉਹ ਬਹੁਤ ਮਿਲਾਪੜੇ ਸੁਭਾਅ ਦਾ ਮਾਲਕ ਸੀ। ਉਹ ਸਿੱਧਾ-ਸਾਦਾ ਦਿਲ ਦਾ ਅਮੀਰ ਆਦਮੀ ਸੀ। ਉਸਦੇ ਮਾਂ-ਪਿਓ ਇਸ ਦੁਨੀਆ ਵਿੱਚ ਨਹੀਂ ਸਨ, ਪਰ ਉਸ ਨੇ ਆਪਣੇ ਛੋਟੇ ਭਰਾ ਨੂੰ ਕਦੇ ਕੋਈ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਸੀ। ਉਸ ਨੂੰ ਪੜ੍ਹਾ-ਲਿਖਾ ਕੇ ਕਾਬਿਲ ਬਣਾਇਆ। ਉਸ ਲਈ ਬਹੁਤ ਖ਼ਰਚ ਕੀਤਾ। ਪਿੰਡ ਵਿੱਚ ਅਮਰਜੀਤ ਦਾ ਨਾਂ ਇੱਜ਼ਤ ਨਾਲ। ਪਿੰਡ ਵਿੱਚ ਅਮਰਜੀਤ ਦਾ ਨਾਂ ਬਹੁਤ ਇੱਜ਼ਤ ਨਾਲ ਲਿਆ ਜਾਂਦਾ ਸੀ। ਕਿਸੇ ਨੂੰ ਪੈਸਿਆਂ ਦੀ ਲੋੜ ਹੋਵੇ, ਕਿਸੇ ਨੂੰ ਮਦਦ ਦੀ ਜ਼ਰੂਰਤ ਹੋਵੇ, ਅਮਰਜੀਤ ਕਦੇ ਨਾਂਹ ਨਹੀਂ ਕਹਿੰਦਾ ਸੀ। ਉਹ ਹਰ ਵੇਲੇ ਮਦਦ ਲਈ ਤਿਆਰ ਰਹਿੰਦਾ ਸੀ। ਰਿਸ਼ਤੇਦਾਰ, ਦੋਸਤ ਅਤੇ ਆਸ-ਪੜੋਸੀ ਹਰ ਕੋਈ ਕਹਿੰਦਾ, ਇਨਸਾਨ ਅਮਰਜੀਤ ਵਰਗਾ ਇਨਸਾਨ ਕਿਸਮਤ ਨਾਲ ਮਿਲਦਾ ਏ। ਕੁਝ ਸਮਾਂ ਪਾ ਕੇ ਉਸਦਾ ਰਿਸ਼ਤਾ ਤੈਅ ਹੋ ਗਿਆ। ਉਸਦਾ ਰਿਸ਼ਤਾ ਸੀਮਾ ਨਾਂ ਦੀ ਲੜਕੀ ਨਾਲ ਪੱਕਾ ਹੋ ਗਿਆ।
ਉਸਦਾ ਘਰ ਹਮੇਸ਼ਾ ਲੋਕਾਂ ਨਾਲ ਭਰਿਆ ਰਹਿੰਦਾ ਸੀ। ਹਾਸਾ ਮਖੌਲ, ਗੱਲਾਂ, ਚਾਹ ਦੇ ਕੱਪ ਪਿਆਲੇ ਚੱਲਦੇ ਰਹਿੰਦੇ ਸਨ। ਉਸਦੇ ਘਰ ਹਮੇਸ਼ਾ ਰੌਣਕ ਵਾਲਾ ਮਾਹੌਲ ਬਣਿਆ ਰਹਿੰਦਾ ਸੀ। ਇਹ ਦੇਖ ਕੇ ਅਮਰਜੀਤ ਕਹਿੰਦਾ, ਇਹੀ ਤਾਂ ਜ਼ਿੰਦਗੀ ਹੈ। ਪਰ ਜ਼ਿੰਦਗੀ ਹਮੇਸ਼ਾ ਇੱਕੋ ਜਿਹੀ ਨਹੀਂ ਰਹਿੰਦੀ। ਇਨਸਾਨ ਦੇ ਹਾਲਾਤ ਬਦਲ ਜਾਣ ਨਾਲ ਸਭ ਕੁਝ ਬਦਲ ਜਾਂਦਾ ਹੈ। ਵਿਆਹ ਤੋਂ ਬਾਅਦ ਹੁਣ ਉਸਦਾ ਭਰਾ ਵੀ ਅਮਰਜੀਤ ਤੋਂ ਅਲੱਗ ਰਹਿਣ ਲੱਗ ਗਿਆ। ਇੱਕ ਸਾਲ ਐਸਾ ਆਇਆ ਜਿਸ ਸਾਲ ਅਮਰਜੀਤ ਦੀ ਫਸਲ ਮਾਰ ਖਾ ਗਈ। ਹੌਲੀ-ਹੌਲੀ ਉਸਦੇ ਘਰ ਦੇ ਹਾਲਾਤ ਖਰਾਬ ਹੋਣੇ ਸ਼ੁਰੂ ਹੋ ਗਏ। ਜਦੋਂ ਅਮਰਜੀਤ ਦੇ ਦਿਨ ਮਾੜੇ ਹੋ ਗਏ ਤਾਂ ਸੀਮਾ ਦੇ ਘਰਦਿਆਂ ਨੇ ਇਹ ਕਹਿ ਕੇ ਰਿਸ਼ਤਾ ਤੋੜ ਦਿੱਤਾ ਕਿ ਸਾਡੀ ਧੀ ਗਰੀਬੀ ਵਿੱਚ ਨਹੀਂ ਰਹਿ ਸਕਦੀ। ਦੂਜੇ ਸਾਲ ਅਮਰਜੀਤ ਨੂੰ ਬਿਮਾਰੀ ਨੇ ਘੇਰ ਲਿਆ। ਕਰਜ਼ਾ ਜੋ ਖਰ ਜੋ ਧਨ ਦੌਲਤ ਸੀ, ਉਹ ਖਰਚ ਹੁੰਦਾ ਗਿਆ, ਕਰਜ਼ਾ ਵੱਧਦਾ ਗਿਆ। ਉਸ ਨੇ ਇਸ ਪਰੇਸ਼ਾਨੀ ਨੂੰ ਦਿਲ 'ਤੇ ਲਾ ਲਿਆ। ਉਸ ਦੀ ਸਿਹਤ ਦਿਨੋਂ-ਦਿਨ ਹੋਰ ਡਿੱਗਦੀ ਗਈ।
ਜਿਸ ਅਮਰਜੀਤ ਦੇ ਦਰ 'ਤੇ ਕਦੇ ਲੋਕ ਕਤਾਰਾਂ ਵਿੱਚ ਖੜ੍ਹੇ ਹੁੰਦੇ ਸਨ, ਹੁਣ ਉਸ ਦੇ ਦਰਵਾਜ਼ੇ 'ਤੇ ਚੁੱਪ ਨੇ ਡੇਰਾ ਲਾ ਲਿਆ ਸੀ। ਉਸ ਨੇ ਸੋਚਿਆ, ਚਲੋ ਹੁਣ ਆਪਣਿਆਂ ਨੂੰ ਅਜ਼ਮਾਉਂਦੇ ਹਾਂ। ਸਭ ਤੋਂ ਪਹਿਲਾਂ ਉਹ ਆਪਣੇ ਛੋਟੇ ਭਰਾ ਕੋਲ ਗਿਆ। ਉਸ ਨੂੰ ਆਪਣੀ ਹਾਲਤ ਬਾਰੇ ਦੱਸਿਆ, ਪਰ ਭਰਾ ਨੇ ਸੁਣ ਕੇ ਕਿਹਾ, "ਵੀਰ, ਸਮਾਂ ਠੀਕ ਨਹੀਂ, ਮੇਰੇ ਆਪਣੇ ਖ਼ਰਚੇ ਨੇ, ਘਰ-ਪਰਿਵਾਰ ਹੈ, ਉਹਨਾਂ ਦੀ ਜ਼ਿੰਮੇਵਾਰੀ ਹੈ। ਮੈਂ ਤੁਹਾਡੀ ਮਦਦ ਨਹੀਂ ਕਰ ਸਕਦਾ।" ਫਿਰ ਉਹ ਆਪਣੇ ਦੋਸਤ ਕੋਲ ਗਿਆ, ਜਿਸ ਦੋਸਤ ਦੀ ਕਿਸੇ ਟਾਈਮ ਉਸ ਨੇ ਬਹੁਤ ਮਦਦ ਕੀਤੀ ਸੀ। ਉਸ ਨੇ ਕਦੇ ਪਿੱਠ ਨਹੀਂ ਸੀ ਦਿਖਾਈ। ਜਿਸ ਲਈ ਕਦੇ ਉਸ ਨੇ ਲੋੜ ਪੈਣ 'ਤੇ ਆਪਣੀ ਜੇਬ ਖਾਲੀ ਕਰ ਦਿੱਤੀ ਸੀ। ਦੋਸਤ ਨੇ ਨਜ਼ਰਾਂ ਝੁਕਾ ਲਈਆਂ ਅਤੇ ਕਿਹਾ, "ਯਾਰ, ਅੱਜਕੱਲ੍ਹ ਹੱਥ ਬਹੁਤ ਤੰਗ ਏ, ਹਰ ਕੋਈ ਆਪਣੇ ਲਈ ਹੀ ਸੋਚਦਾ ਹੈ।" ਇਹ ਸੁਣ ਕੇ ਅਮਰਜੀਤ ਸਮਝ ਗਿਆ। ਰਿਸ਼ਤੇਦਾਰਾਂ ਨੇ ਵੀ ਫ਼ੋਨ ਉਠਾਉਣੇ ਬੰਦ ਕਰ ਦਿੱਤੇ। ਅਮਰਜੀਤ ਹਰ ਰਾਤ ਇੱਕੋ ਗੱਲ ਸੋਚਦਾ, ਕੀ ਇਹ ਉਹੀ ਲੋਕ ਨੇ ਜਿਨ੍ਹਾਂ ਲਈ ਮੈਂ ਸਭ ਕੁਝ ਕੀਤਾ? ਉਸ ਨੂੰ ਸਮਝ ਆਉਣ ਲੱਗ ਗਈ।
ਕਿ ਕੋਈ ਕਿਸੇ ਦਾ ਨਹੀਂ ਹੁੰਦਾ। ਤੁਹਾਡੇ ਦਿਨ ਚੰਗੇ ਹਨ ਤਾਂ ਸਭ ਤੁਹਾਡੇ ਨਾਲ ਹੁੰਦੇ ਹਨ। ਘਰ ਦੇ ਕੋਨੇ 'ਚ ਪਿਆ ਪਲੰਘ 'ਤੇ ਉਹ ਇਹਨਾਂ ਸੋਚਾਂ ਵਿੱਚ ਡੁੱਬਾ ਰਹਿੰਦਾ ਕਿ ਸਾਰੇ ਤੁਹਾਡੇ ਨਾਲ ਮਤਲਬ ਲਈ ਹੀ ਸਨ। ਚੁੱਪਚਾਪ ਰਾਤਾਂ ਕੱਟਦਾ। ਉਸ ਦੀਆਂ ਅੱਖਾਂ ਵਿੱਚ ਬਹੁਤ ਸਾਰੇ ਸਵਾਲ ਹੁੰਦੇ। ਉਹ ਰੱਬ ਨਾਲ ਗੱਲਾਂ ਕਰਨ ਲੱਗ ਪਿਆ। ਹੇ ਰੱਬਾ, ਜੇ ਕੋਈ ਮੇਰਾ ਨਹੀਂ ਤਾਂ ਕੀ ਤੂੰ ਵੀ ਨਹੀਂ? ਅੱਖਾਂ 'ਚੋਂ ਹੰਝੂ ਡਿੱਗੇ, ਪਰ ਦਿਲ ਹੌਲੀ ਹੋ ਗਿਆ। ਉਸ ਨੂੰ ਮਹਿਸੂਸ ਹੋਇਆ ਕਿ ਜਦੋਂ ਸਾਰੇ ਛੱਡ ਜਾਂਦੇ ਨੇ, ਉਦੋਂ ਰੱਬ ਤੁਹਾਡੇ ਨੇੜੇ ਆਉਂਦਾ ਹੈ। ਸਮਾਂ ਲੱਗਿਆ, ਪਰ ਹੌਲੀ-ਹੌਲੀ ਅਮਰਜੀਤ ਨੇ ਆਪਣੀ ਜ਼ਿੰਦਗੀ ਫਿਰ ਸੰਭਾਲੀ। ਉਸ ਉਸ ਨੇ ਮਿਹਨਤ ਕੀਤੀ, ਸੱਚੀ ਦੁਆ ਅਤੇ ਸਬਰ ਕਰਨਾ ਸਿੱਖ ਲਿਆ ਸੀ। ਹੁਣ ਉਹ ਕਿਸੇ ਤੋਂ ਉਮੀਦ ਨਹੀਂ ਰੱਖਦਾ। ਉਹ ਉਮੀਦ ਰੱਖਦਾ ਸਿਰਫ਼ ਆਪਣੇ ਕਰਮਾਂ ਤੋਂ। ਅੱਜ ਅਮਰਜੀਤ ਕੋਲ ਫਿਰ ਸਭ ਕੁਝ ਹੈ। ਉਹ ਲੋਕ ਜਿਨ੍ਹਾਂ ਨੇ ਉਸ ਨੂੰ ਔਖੇ ਟਾਈਮ ਛੱਡਿਆ ਸੀ, ਹੁਣ ਉਸ ਨਾਲ ਫਿਰ ਨੇੜਤਾ ਵਧਾਉਣ ਲੱਗੇ।
ਸੀਮਾ ਦੇ ਪਰਿਵਾਰ ਨੇ ਵੀ ਫਿਰ ਤੋਂ ਰਿਸ਼ਤਾ ਜੋੜਨ ਦੀ ਕੋਸ਼ਿਸ਼ ਕੀਤੀ, ਪਰ ਅਮਰਜੀਤ ਨੇ ਨਾਂਹ ਕਰ ਦਿੱਤੀ। ਹੁਣ ਉਹ ਸਮਝ ਚੁੱਕਾ ਸੀ ਤੇ ਸਭ ਤੋਂ ਵੱਖਰਾ ਰਹਿਣ ਲੱਗ ਪਿਆ। ਉਹ ਹੁਣ ਹਰ ਕਿਸੇ ਦੀ ਮਦਦ ਤਾਂ ਕਰਦਾ ਹੈ, ਪਰ ਉਮੀਦ ਕਿਸੇ ਤੋਂ ਵੀ ਨਹੀਂ ਰੱਖਦਾ, ਕਿਉਂਕਿ ਉਹ ਜਾਣਦਾ ਹੈ ਕੋਈ ਕਿਸੇ ਦਾ ਨਹੀਂ ਹੁੰਦਾ ਸਿਵਾਏ ਰੱਬ ਦੇ ਅਤੇ ਆਪਣੇ ਹੌਸਲੇ ਦੇ। ਇਸ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਲੋਕ ਸਮੇਂ ਦੇ ਨਾਲ ਬਦਲ ਜਾਂਦੇ ਨੇ। ਸੱਚਾ ਸਾਥ ਸਿਰਫ਼ ਰੱਬ ਅਤੇ ਆਪਣੇ ਕਰਮਾਂ ਦਾ ਹੁੰਦਾ ਹੈ। ਮੁਸ਼ਕਲ ਸਮਾਂ ਅਸਲੀ ਚਿਹਰੇ ਦਿਖਾ ਦਿੰਦਾ ਹੈ। ਕਿਸੇ ਤੋਂ ਕੋਈ ਉਮੀਦ ਨਾ ਰੱਖੋ, ਸਿਰਫ਼ ਰੱਬ 'ਤੇ ਭਰੋਸਾ ਰੱਖੋ। ਧੰਨਵਾਦ ਜੀ। ਅਜਿਹੀਆਂ ਹੋਰ ਕਹਾਣੀਆਂ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।